ਨਮਸਕਾਰ। ਇਹ ਡਾਈ ਜਾਲੀ ਨੂੰ ਗੋਲ ਕਰਨ ਵਾਸਤੇ ਬਣਾਈ ਗਈ ਹੈ।
ਕਰ ਥੱਲੇ ਉੱਪਰ।
ਜਦੋਂ ਆਪਾਂ ਸਪੀਕਰਾਂ ਦੇ ਵਿੱਚ ਜਾਂ ਕਿਤੇ ਹੋਰ ਜਾਲੀ ਗੋਲ ਲਾਉਣੀ ਹੋਵੇ ਤਾਂ ਇਹਨੂੰ 6 ਇੰਚੀ, 6 ਇੰਚੀ ਮਤਲਬ ਕਿ 150 mm ਆਪਾਂ ਜਾਲੀ round cutting ਹੈ।
ਚੱਲ।
ਇਹ ਦੇਖੋ, ਗੋਲ ਕਟਿੰਗ ਕਰਤੀ। ਆਪਾਂ ਦੋ ਤਿੰਨ ਸਟ੍ਰੋਕ ਮਾਰ ਕੇ ਇਹਨੂੰ ਹੈਂਡ ਵਰਕਿੰਗ ਡਾਈ ਜੋ 6 ਇੰਚੀ round cutting ਹੈ, ਉਹਨੂੰ ਤਿਆਰ ਕਰਕੇ ਟਰਾਈ ਲੈ ਰਹੇ ਹਾਂ। ਇੱਕ ਦੂਜਾ ਪੀਸ ਵੀ ਕੱਢ ਦਿੱਤਾ। ਇਸ ਤਰੀਕੇ ਦੇ ਨਾਲ ਆਪਾਂ ਹੋਰ ਸਟ੍ਰੋਕ ਮਾਰਾਂਗੇ। ਬਹੁਤ ਹੀ ਆਰਾਮ ਦੇ ਨਾਲ ਡਾਈ ਸੁਰਾਖ ਕੱਢਦੀ ਹੈ, ਜਿਹੜਾ ਇਹ ਟਿੱਕੀ ਗੋਲ ਕੰਮ ਆਉਂਦੀ ਹੈ। ਆਪਾਂ ਨੇ ਪੰਜ ਸੱਤ ਟਿੱਕੀਆਂ ਕੱਢ ਕੇ ਇਹਦੇ ਵਿੱਚੋਂ ਤਿਆਰ ਕਰਕੇ ਤੁਹਾਨੂੰ ਬਾਹਰ ਦਿਖਾ ਰਹੇ ਹਾਂ। ਦੇਖੋ, ਗੋਲ ਟਿੱਕੀਆਂ ਬਿਲਕੁਲ ਈਜ਼ੀ ਤਰੀਕੇ ਦੇ ਨਾਲ ਨਿਕਲੀਆਂ ਹੋਈਆਂ ਨੇਗੀਆਂ। ਨਮਸਕਾਰ।